ਪੰਜਾਬ ਦੇ ਤਲਵਾੜਾ ਕੋਲ ਬੀਤੀ ਰਾਤ 8:00 ਵਜੇ ਦੇ ਕਰੀਬ ਇੱਕ 7 ਸਾਲਾਂ ਦੀ ਬੱਚੀ ਨੂੰ ਪਿੰਡ ਵਾਲਿਆਂ ਨੇ ਕੱਲੀ ਸੜਕ ਕਿਨਾਰੇ ਖੜੀ ਵੇਖਿਆ ਤਾਂ ਪਚਪੜਤਾਲ ਤੇ ਪਤਾ ਲੱਗਿਆ ਕਿ ਬੱਚੀ ਕੱਲੀ ਸੀ ਤੇ ਨਾਲ ਕੋਈ ਨਹੀਂ ਸੀ ਮਾਮਲੇ ਦੀ ਗੰਭੀਰਤਾ ਨੂੰ ਸਮਝਦਿਆਂ ਪਿੰਡ ਦੇ ਸਰਪੰਚ ਨੂੰ ਬੁਲਾਇਆ ਤਾਂ ਸਰਪੰਚ ਨੇ ਵੀ ਰਾਤ ਦਾ ਸਮਾਂ ਵੇਖ ਕੇ ਬੱਚੀ ਨੂੰ ਆਪਣੇ ਪਰਿਵਾਰ ਕੋਲ ਹੀ ਰੱਖ ਲਿਆ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਜਦ ਇਸ ਬੱਚੀ ਬਾਰੇ ਕੋਈ ਥੋ ਪਤਾ ਨਾ ਲੱਗਾ ਤਾਂ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ ਗਈ ਜਿਸ ਨੇ ਆਪਣਾ ਅਸਰ ਵਿਖਾਇਆ ਤੇ ਗੀਰਕਪੁਰ ਤੋਂ ਬੱਚੀ ਦੇ ਬਾਪ ਦਾ ਫੋਨ ਸਰਪੰਚ ਨੂੰ ਆ ਗਿਆ ਅਗਲੇ ਦਿਨ ਜਦ ਬੱਚੀ ਦਾ ਪਿਤਾ ਬੱਚੀ ਨੂੰ ਲੈਣ ਆਇਆ ਤਾਂ ਪਤਾ ਲੱਗਿਆ ਕਿ ਦੋਹਾਂ ਜੀਆਂ ਦਾ ਤਲਾਕ ਕੱਲ ਹੀ ਹੋਇਆ ਤੇ ਅਦਾਲਤ ਨੇ ਬੱਚੀ ਨੂੰ ਮਾਰ ਦੇ ਹਵਾਲੇ ਕਰ ਦਿੱਤਾ ਸੀ ਪਰ ਕਲਯੁਗੀ ਮਾਂ ਆਪਣੀ ਹੀ ਜਾਈ ਬੱਚੀ ਨੂੰ ਸੜਕ ਤੇ ਛੱਡ ਗਈ ਸਰਪੰਚ ਤੇ ਪਿੰਡ ਦੇ ਲੋਕਾਂ ਨੇ ਬੱਚੀ ਪਿਤਾ ਹਵਾਲੇ ਕੀਤੀ ਤਾਂ ਪਿਓ ਨੂੰ ਵੇਖ ਕੇ ਨਿਆਣੀ ਖੁੱਪਕੀ ਮਾਰ ਕੇ ਰੋ ਪਈ ਤਾਂ ਮਾਹੌਲ ਬੜਾ ਹੀ ਗਮਗੀਨ ਹੋ ਗਿਆ ਇਸ ਮਸਲੇ ਤੇ ਹੋਰ ਵਧੇਰੇ ਜਾਣਨ ਲਈ ਆਓ ਤੁਸੀਂ ਵੀ ਸੁਣੋ ਬੱਚੀ ਦੇ ਪਿਤਾ ਸਰਪੰਚ ਤੇ ਪਿੰਡ ਵਾਸੀ ਕੀ ਦੱਸ ਰਹੇ ਹਨ ਫਟਾਫਟ ਟੀਵੀ ਲੀ ਟਲਵਾੜਾ ਤੋਂ ਦੀਪਕ ਅਗਨੀ ਹੋਤਲੀ ਦੇ ਨਾਲ ਮੇਰਾ ਨਾਮ ਕਪਿਲ ਅਜੂ ਕਪਿਲ ਜੀ ਕੀ ਗੱਲਬਾਤ ਹੋਈ ਸੀ ਕਿ ਜਿਹੜੀ ਬੱਚੇ ਲਾਪਤਾ ਹੋਈ ਸੀ ਕਹੇ ਕਦੋਂ ਗਈ ਸੀ ਕਰਤੋ ਕੀ ਮਾਮਲਾ ਹੈ ਦਾ ਪੂਰਾ ਗੌਰ ਇਦਾਂ ਜੀ ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਹਾ ਸੀ ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ ਜੀ ਤੇ ਕੱਲ ਸਵੇਰ ਨੂੰ 10 ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾ ਬੱਸੀ ਕੋਟ ਚ ਡਿਸਟ੍ਰਿਕਟ ਮੋਹਾਲੀ ਜੀ ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਸੀ ਸਾਈਨ ਕਰਤੇ ਜੋ ਵੀ ਹੈ ਜੀ ਉਸ ਤੋਂ ਬਾਅਦ ਕਹਿੰਦੀ ਜੀ ਚਲੋ ਮੈਂ ਕਿ ਮੈਂ ਬੇਟੀ ਦੇ ਘਰ ਹੀ ਮਿਲ ਲੈਣਾ ਮੈਂ ਇਹਨੂੰ ਮਿਲਣ ਗਿਆ ਘਰ ਉਸ ਤੋਂ ਪਹਿਲੇ ਇਹਨੂੰ ਮਤਲਬ ਮੈਂ ਥੋੜਾ ਲੇਟ ਹੋ ਗਿਆ ਹੋਵਾਂਗਾ ਰਸਤੇ 'ਚ ਇਹਨੂੰ ਪਹਿਲੇ ਲੈ ਕੇ ਨਿਕਲ ਚੁੱਕੀ ਸੀ ਉਤੋਂ ਤਾਂ ਮੇਰੀ ਜਿਹੜੀ ਮੇਰ ਦੀ ਘਰ ਕੰਮ ਕਰਦੀ ਸੀ ਉਹ ਨਿਕਲ ਚੁੱਕੀ ਸੀ ਉਹ ਕਹਿੰਦੀ ਜੀ ਉਹ ਲੈ ਗਈ ਉਹਨਾਂ ਨੂੰ ਤੇ ਇਹਦੀ ਮਦਰ ਲੈ ਗਈ ਹੈ ਤੇ ਮੈਂ ਕਿ ਚਲੋ ਠੀਕ ਹੈ ਜੀ ਹੈ ਗਈ ਤੇ ਮਦਰ ਦੇ ਨਾਲ ਹੀ ਚਲੋ ਮੈਂ ਹੈਗਾ ਟੈਨਸ਼ਨ ਸੀ ਜੀ ਪਰ ਚਲੋ ਮੈਂ ਕਿ ਮਦਰ ਨਾਲ ਕੋਈ ਕੋਈ ਗੱਲ ਨਹੀਂ ਆ ਫਿਰ ਮੈਨੂੰ ਅੱਜ ਸਵੇਰੇ ਫੋਨ ਆਇਆ ਜੀ ਇਹ ਪਾਜੀ ਜਸਵਿੰਦਰ ਪਾਜੀ ਦਾ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਆਪਣਾ ਕਿਹੜਾ ਏਰੀਆ ਜੀ ਇਹ ਪੋਲ ਦੇ ਸਲਵਾਰਾ ਟਲਵਾੜੇ ਦੇ ਮਤਲਬ ਥਾਣਾ ਟਲਵਾੜਾ ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ ਤੇ ਮਤਲਬ ਲਾਪਤਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੀ ਸੋਸ਼ਲ ਮੀਡੀਆ ਤੇ ਜੀ ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ ਠੀਕ ਹੈ ਜੀ ਉਹਨਾਂ ਨੇ ਫਿਰ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ ਤਾਂ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ ਐਦਾਂ ਹੀ ਫਿਰ ਮੈਂ ਇੱਥੇ ਆਇਆ ਜੀ ਪਹੁੰਚੇ ਇੱਥੇ ਆਪਣੀ ਬੇ ਬੇਟੀ ਹੋਣੇ ਜਿਹੜੀ ਤੁਹਾਡੀ ਕਿੰਨੇ ਸਾਲੋਂ ਮਰਹੀ ਜੀ ਇਹ 7 ਸਾਲ ਦੀ ਹੈ ਜੀ ਤੇ ਤੁਹਾਡਾ ਡਿਸਪੂਟ ਕਿੰਨੇ ਸਮੇਂ ਤੋਂ ਹੈ ਤੁਹਾਡੇ ਮੇਰਾ ਡਿਸਪੂਟ ਤਾਂ ਚਲੋ 6 ਸਾਲ ਤੋਂ ਚੱਲ ਹੀ ਰਿਹਾ ਸੀ ਜੀ ਤੇ ਲੱਗਦਾ ਕਿ ਇਸ ਸਰਫ ਮੇਰੀ ਵਾਈਫ ਨੇ ਕਿਹਾ ਸੀ ਕਿ ਸਹੀ ਹੈਗਾ ਮੇਰੀ ਵਾਈਫ ਨੇ ਮੈਂ ਦੱਸਦਾ ਤੁਹਾਨੂੰ ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗੀ ਹੁਣ ਕੱਲ ਡਿਵੋਰਸ ਹੋ ਗਿਆ ਕਸਟਡੀ ਉਹਨੇ ਰੱਖ ਲਈ ਬੇਟੀ ਰੱਖ ਲਈ ਤੇ ਹੁਣ ਉਹਨਾਂ ਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਕੱਲੀ ਨੂੰ ਜੀ ਰਾਤ ਦਾ ਟਾਈਮ ਹੈ ਕਹਿੰਦੇ ਇਹਦੇ ਬੂਟ ਵੀ ਇੱਕ ਪੈਰ ਜਰ ਹਾਂਜੀ ਅਰੇ ਜੀ ਚੋਟ ਵੀ ਲੱਗੀ ਹੋਈ ਹੈ ਜੀ ਆ ਦੇਖੋ ਆ ਦੇਖੋ ਜੀ ਕੀ ਲੱਗਦਾ ਸਹੀ ਹੈਗਾ ਇੱਕ ਮਾਂ ਵੱਲੋਂ ਆਪਣੇ ਬੱਚੇ ਨੂੰ ਤਾਂ ਤੜਫਦਾ ਹੀ ਸਰ ਬਹੁਤ ਗਲਤ ਹੈ ਜੀ ਇਹ ਤਾਂ ਇਹ ਤੇ ਸਾਰੀ ਮਾਂ ਨੂੰ ਮੈਸੇਜ ਜਾਣਾ ਚਾਹੀਦਾ ਜੀ ਤੁਸੀਂ ਇਹਨਾਂ ਦਾ ਕੀ ਕਹਿੰਦੇ ਕੋ ਸਰਪੰਚ ਸਾਹਿਬ ਨੇ ਹੈ ਨਾ ਪਿੰਡ ਦੇ ਜਸਵਿੰਦਰ ਜੀ ਇਹਨਾਂ ਨੇ ਇੱਕ ਇਨਸਾਨੀਅਤ ਦੇ ਤੌਰ ਤੇ ਬੱਚੀ ਨੂੰ ਰੱਖੇਗਾ ਅੱਜ ਦੇ ਸਮੇਂ ਦੇ ਵਿੱਚ ਕੋਈ ਰੱਖਦਾ ਵੀ ਨਹੀਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਹੈ ਜੀ ਧੰਨਵਾਦੀ ਕਰਦਾ ਹਾਂ ਉਮੀਦ ਸੀ ਕਿ ਇਸ ਤਰ੍ਹਾਂ ਦਾ ਇਨਸਾਨ ਵੀ ਹੋਏਗਾ ਕੋਈ ਚਲੋ ਜੀ ਉਮੀਦ ਕੀ ਕਰ ਸਕਦੇ ਹਾਂ ਇਹੋ ਜਿਹੇ ਇਨਸਾਨ ਦੁਨੀਆ ਤੇ ਹੈ ਹੀ ਹੈ ਜੇ ਮਾੜੇ ਵੀ ਹੈ ਤੇ ਚੰਗੇ ਵੀ ਹੈ ਜੀ ਜੀ ਤੇ ਹੁਣ ਕੀ ਕਾਰਵਾਈ ਹੋਈ ਹੈ ਪੁਲਿਸ ਵੀ ਪਹੁੰਚੀ ਹੈ ਤੇ ਕੀ ਹੋਣਾ ਤੇ ਜਿਹੜੀ ਮੈਂ ਕਾਰਵਾਈ ਆਪਣੇ ਮੁਹੱਲੀ ਡਿਸਟ੍ਰਿਕਟ ਜਿਰਕਪੁਰ ਤੋਂ ਆਪਣੀ ਮੈਂ ਵਾਈਫ ਦੇ ਖਿਲਾਫ ਕਾਰਵਾਈ ਦਾ ਪਰਚਾ ਦਰਜ ਕਰਾਉਣੇ ਸੀ ਜੀ ਪਤਾ ਨਹੀਂ ਹੈਗਾ ਤੁਹਾਨੂੰ ਵਾਈਫ ਕਿੱਥੇ ਹੈ ਨਹੀਂ ਜੀ ਉਹਦਾ ਮੋਬਾਈਲ ਨੰਬਰ ਬੰਦ ਜਾ ਰਿਹਾ ਜੀ ਜੀ ਤੇ ਉਸ ਤੋਂ ਪਹਿਲੇ ਤੁਹਾਨੂੰ ਪਤਾ ਨਹੀਂ ਗੱਲਬਾਤ ਹੋਈ ਹੋਵੇਗੀ ਮੈਂ ਬਸ ਫਿਰ 10 11 ਵਜੇ ਤੱਕ ਹੀ ਮੇਰੀ ਉਹਦੇ ਨਾਲ ਉਹ ਕੋਰਟ 'ਚ ਹੀ ਹੋਈ ਹੈ ਉਸ ਤੋਂ ਬਾਅਦ ਜੀ ਉਹ ਗਾਇਬ ਸੀ ਜੀ ਤੇ ਹੁਣ ਜਿਹੜੀ ਬੱਚੀ ਨੇ ਤੁਹਾਨੂੰ ਦੇ ਦਿੱਤੀ ਹੈ ਹਾਂ ਜੀ ਮੈਨੂੰ ਬੱਚੀ ਮਿਲ ਗਈ ਜੀ ਜੀ ਹੁਣ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਹੈ ਤਾਂ ਕਿ ਕੋਈ ਕੰਨ ਜਾਈ ਚਾਈਲਡ ਵੈਲਫੇਅਰ हां जी ਮੈਨੂੰ ਇਹ ਕਹਿ ਰਹੇ ਨੇ ਜੀ ਹੁਣ ਤੇ ਚਲੋ ਮੈਂ ਲੈ ਕੇ ਜਾਣਾ ਚਾਹਨਾ ਲੇਕਿਨ ਇਹ ਕਹਿ ਰਹੇ ਨੇ ਇੱਕ ਰਾਤ ਉਹ ਇੱਥੇ ਰੁਕਣਾ ਪੈਣਾ ਚਾਈਲਡ ਵੈਲਫੇਅਰ ਆਪਣਾ ਜੋ ਡਿਪਾਰਟਮੈਂਟ ਹੈ ਤੁਹਾਨੂੰ ਉੱਥੋਂ ਪਰਮਿਸ਼ਨ ਲੈਣੀ ਪੈਣੀ ਹੈ ਫਿਰ ਤੁਹਾਡੀ ਬੱਚੀ ਤੁਹਾਨੂੰ ਹੈਂਡਓਵਰ ਹੋਏਗੀ ਪ੍ਰੋਪਰ ਮੇਰਾ ਨਾ ਜਸਵਿੰਦਰ ਸਿੰਘ ਮੈਂ ਪਿੰਡ ਪੋਲ ਕੋਲੋਤਾ ਦਾ ਸਰਪੰਚ ਹੈ ਜੀ ਮੌਜੂਦਾ ਜੀ ਸਰਪੰਚ ਸਾਹਿਬ ਕੱਲ ਲੜਕੀ ਜਿਹੜੀ ਮਿਲੀ ਸੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਇੱਕ ਬੱਚੀ ਤੇ ਲੱਭਤਾ ਹੈਗੀ ਦੇਖੋ ਜੀ ਲਗਭਗ ਕੱਲ ਸ਼ਾਮ ਨੂੰ 7:30 ਵਜੇ ਦਾ ਟਾਈਮ ਸੀਗਾ ਜੀ ਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਤੇ ਉਹਨਾਂ ਇੱਕ ਵੀ ਦੇ ਪੈਰ ਚ ਜੁੱਤਾ ਸੀਗਾ ਤੇ ਇੱਕ ਨੰਗੇ ਪੈਰੀ ਤੋਂ ਦੌੜਦੀ ਸੀਗੀ ਇਹ ਤੇ ਉਹਨਾਂ ਨੇ ਇਹਨੂੰ ਰੋਕਿਆ ਤੇ ਮੈਨੂੰ ਕਾਲ ਕੀਤਾ ਜੀ ਵੀ ਤਾਂ ਇੱਕ ਅਣਜਾਣ ਲੜਕੀ ਹੈਗੀ ਐ ਤੇ ਇੱਥੇ ਦੌੜ ਰਹੀ ਹੈ ਤੇ ਰੋ ਰਹੀ ਹੈ ਤੇ ਰੋਡ ਦੇ ਬੰਨੇ ਬੰਨੇ ਦੌੜ ਰਹੀ ਹੈ ਤੇ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਮੇਰੇ ਘਰ ਲੈ ਕੇ ਆਜੋ ਮੇਰਾ ਮੇਨ ਰੋਡ ਤੇ ਹੀ ਘਰ ਹੈਗਾ ਜੀ ਪੋਲ ਕੋਲ ਤੇ ਜਦੋਂ ਇਹ ਘਰ ਆਈ ਤੇ ਲਗਭਗ ਅਸੀਂ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਲਗਭਗ 2 ਘੰਟੇ ਲਗਾਤਾਰ ਹੁੰਦੀ ਰਹਗੀ ਜੀ ਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਪੁਲਿਸ ਵੀ ਲਗਭਗ 10-15 ਮਿੰਟ ਚ ਪਹੁੰਚ ਗਈ ਜੀ ਇੱਥੇ ਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰ ਦਈਏ ਜੀ ਤੇ ਇਨਸਾਨੇ ਤੌਰ ਤੇ ਪੁਲਿਸ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਕਿ ਬੱਚੀ ਨੂੰ ਜੇ ਤੁਸੀਂ ਆਪਣੇ ਘਰ ਰਾਤ ਜੀ ਦੇ ਕਟਾਓ ਕਿਉਂਕਿ ਜੇ ਪੁਲਿਸ ਦੇ ਕੇ ਉੱਥੇ ਵਰਦੀਆਂ ਦੇ ਕੇ ਹੋਰ ਬੱਚੀ ਪਰੇਸ਼ਾਨ ਹੋ ਜਾਏਗੀ ਮੈਂ ਕਿ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਰਾਤ ਬੱਚੀ ਰਹੇਗੀ ਇੱਥੇ ਸੁਰੱਖਿਤ ਰਹੇਗੀ ਤੇ ਬਾਕੀ ਉਸ ਬਾਅਦ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਤੀ ਵੀ ਇਦਾਂ ਦਾ ਅਣਜਾਣ ਬੱਚੀ ਇੱਥੇ ਸਾਨੂੰ ਮਿਲੀ ਹੈ ਜੇ ਕਿਸੇ ਦੀ ਆਪਣਾ ਹੋਵੇਗੀ ਤੇ ਸਾਡੇ ਨਾਲ ਇਸ ਨੰਬਰ ਤੇ ਕੰਟੈਕਟ ਕਰ ਦਿੱਤਾ ਜਾਵੇ ਜੀ ਤੇ ਆਪਾਂ ਉਹ ਮੈਸੇਜ ਕਰਤਾ ਸੀ ਲੋਕਾਂ ਨੂੰ ਜੀ ਤੁਹਾਨੂੰ ਕਿਸ ਤਰ੍ਹਾਂ ਅੱਜ ਪਤਾ ਲੱਗਿਆ ਸਵੇਰੇ ਲਗਭਗ 10:00 ਵਜੇ ਮੈਨੂੰ ਫੋਨ ਆਇਆ ਆਪਣੇ ਜਿਰਖਪੁਰ ਤੋਂ ਜੀ ਉਹ ਕਹਿੰਦੇ ਜੀ ਇਦਾਂ ਦੀ ਨਾਂ ਦੀ ਬੱਚੀ ਤੁਹਾਡੇ ਕੋਲ ਹੈ ਮੈਂ ਕਿਹਾ ਬਿਲਕੁਲ ਹੈ ਜੀ ਕਹਿੰਦੇ ਤੁਹਾਡੇ ਕੋਲ ਕਿੱਥੋਂ ਆਈ ਫਿਰ ਮੈਂ ਉਹਨਾਂ ਨੂੰ ਸਾਰੀ ਕਹਾਣੀ ਜਿੱਦਾਂ ਵਾਪਰੀ ਸਾਰੀ ਸੁਣਾਤੀ ਜੀ ਤੇ ਮੈਂ ਕਿ ਤੁਸੀਂ ਕੌਣ ਜੀ ਕਹਿੰਦੇ ਮੈਂ ਇਸ ਬੱਚੀ ਦਾ ਸਕੂਲ ਦਾ ਪ੍ਰਿੰਸੀਪਲ ਹੈਗਾ ਜੀ ਇਹ ਬੱਚੀ ਸਾਡੇ ਸਕੂਲ ਦੀ ਸਟੂਡੈਂਟ ਹੈਗੀ ਹੈ ਤੇ ਲਗਭਗ ਵੈਸੇ ਇੱਕ ਮਹੀਨੇ ਤੋਂ ਇਹ ਪੜ੍ਹਨ ਨਹੀਂ ਆ ਰਹੀ ਪਰ ਸਾਡੇ ਸਕੂਲ ਦੀ ਇਹ ਆਪਣੇ ਸਟੂਡੈਂਟ ਹੈਗੀ ਹੈ ਤੇ ਮੈਂ ਕਿ ਜਿੱਦਾਂ ਕਰੋ ਤੁਸੀਂ ਮੈਨੂੰ ਇਹਨਾਂ ਦੇ ਪੇਰੈਂਟਸ ਦੀ ਤੁਹਾਡੇ ਕੋਲ ਡਾਟਾ ਹੁੰਦਾ ਤੇ ਮੈਨੂੰ ਆਧਾਰ ਕਾਰਡ ਪਲੱਸ ਮੋਬਾਈਲ ਨੰਬਰ ਭੇਜੋ ਤੇ ਉਹਨਾਂ ਨੇ ਮੈਨੂੰ ਇਹਨਾਂ ਦੇ ਪੇਰੈਂਟਸ ਦੇ ਮਦਰ ਦੇ ਫਾਦਰ ਦੇ ਆਧਾਰ ਕਾਰਡ ਭੇਜੇ ਮੈਂ ਉਹਨਾਂ ਦੇ ਕੰਟੈਕਟ ਨੰਬਰ ਭੇਜੇ ਮਦਰ ਦਾ ਵੀ ਕੰਟੈਕਟ ਨੰਬਰ ਭੇਜਿਆ ਪਹਿਲਾਂ ਮੈਂ ਮਦਰ ਨੂੰ ਕੀਤਾ ਉਹਦਾ ਫੋਨ ਸੋਚੋ ਫਾਇਆ ਜੀ ਉਸ ਤੋਂ ਬਾਅਦ ਫਾਦਰ ਨੂੰ ਕੀਤਾ ਫਾਦਰ ਨੇ ਅਟੈਂਡ ਕੋਲ ਕਰ ਲਿਆ ਤੇ ਉਹਨਾਂ ਨੇ ਪਹਿਲੇ ਪੁੱਛਦੇ ਮੈਨੂੰ ਇਹ ਕਿਹਾ ਵੀ ਇਹ ਤੁਹਾਡੇ ਕੋਲ ਕਿੱਦਾਂ ਆ ਗਈ ਜੀ ਮੈਂ ਕਿਹਾ ਫਿਰ ਉਹਨਾਂ ਨੂੰ ਸੇਮ ਕਹਾਣੀ ਮੈਂ ਸੁਣਾਤੀ ਵੀ ਦਦਾਂ ਇਹ ਸ਼ਾਮ ਨੂੰ 7:30 ਵਜੇ ਇਹਨੂੰ ਕੋਈ ਰੋਡ ਤੇ ਸੱਟ ਗਿਆ ਸੀਗਾ ਤੇ ਉਹ ਆ ਗਏ ਤੁਹਾਡੇ ਤੇ ਇਹ ਸਾਡੇ ਕੋਲ ਲਗਭਗ ਹੁਣ ਸ਼ਾਮ ਨੂੰ ਇਹ ਪਹੁੰਚੇ ਹੈ ਜੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਾਲ ਕੀਤਾ ਸੀ ਉਹ ਵੀ ਪਹੁੰਚ ਗਏ ਮੌਕੇ ਤੇ ਤੇ ਹੁਣ ਜੋ ਵੀ ਅੱਗੇ ਪ੍ਰੋਸੀਜਰ ਦੇ ਤਹਿਤ ਇਹਨਾਂ ਨੂੰ ਇਹ ਬੱਚੀ ਅਸੀਂ ਆਪਣੇ ਵੱਲੋਂ ਪਿੰਡ ਭੋਲ ਕਲੁੱਤਾ ਦੀ ਪੰਚਾਇਤ ਵੱਲੋਂ ਇਹਨਾਂ ਨੂੰ ਸੌਂਪ ਦਿੱਤੀ ਗਈ ਹੈ ਜੀ ਤੇ ਕੱਲ ਚਾਈਲਡ ਵੈਲਫੇਅਰ ਆਫਿਸ ਜਿਹੜਾ ਹਸ਼ਰਪੁਰ ਹੈਗਾ ਜੀ ਇਹ ਉਹਨਾਂ ਉਹਨਾਂ ਨੂੰ ਇਹ ਇਹਨਾਂ ਨੂੰ ਹੈਂਡਓਵਰ ਕਰਨਗੇ ਉਹ ਜੀ ਬਾਕੀ ਇਹ ਬਹੁਤ ਹੀ ਸ਼ਰਮ ਸ਼ਰਮਸ਼ਾਣੀ ਘਟਨਾ ਕੀਤੀ ਗਈ ਹੈ ਜਿਨੇ ਵੀ ਕੀਤੀ ਹੈ ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਵੀ ਜੇ ਕਿਸੇ ਨੇ ਇਹ ਜਾਣਬੁੱਝ ਕੇ ਕੰਮ ਕੀਤਾ ਤਾਂ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਲੱਗਦਾ ਜੀ ਇਹਨਾਂ ਨੂੰ ਚਾਹੀਏ ਜੋ ਵੀ ਦੱਸ ਰਹੀ ਕਿ ਮਾਦਰ ਹੈ ਜੋ ਵੀ ਇਹਨਾਂ ਨੇ ਵੀ ਕੀਤਾ ਪਰ ਲਗਮੀ ਸਵੈਪਨਿਕ ਹੋ ਜਾਂਦੇ ਕੋਈ ਵੱਡਾ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਬੱਚੇ ਦੇ ਨਾਲ ਤੂੰ ਤਾਂ ਜ਼ਿੰਮੇਵਾਰ ਕੌਣ ਦੇਖੋ ਜੀ ਇਹ ਹੁਣ ਇਹ ਪੇਰੈਂਟਸ ਨੂੰ ਇਹ ਚੀਜ਼ ਚਾਹੀਦੀ ਹੈ ਵੀ ਇੱਕ ਮਾਤਾ ਹੋਣ ਦੇ ਨਾਤੇ ਇੱਕ ਮਮਤਾ ਆਪਾਂ ਕਹਿੰਦੇ ਮਾਤਾ ਤੋਂ ਵੱਧ ਕੋਈ ਨਹੀਂ ਹੁੰਦਾ ਜੀ ਜੇ ਆਪਣੀਆਂ ਮਾਵਾਂ ਹੀ ਪਿਤਾ ਦੇ ਬਿਆਨਾਂ ਦੇ ਉੱਪਰ ਆਪਾਂ ਦੇਖੀਏ ਤੇ ਜੇ ਅਗਰ ਮਾਤਾ ਇਦਾਂ ਕਰਨ ਗਈਆਂ ਤਾਂ ਫਿਰ ਕਿਦਾਂ ਚੱਲੇਗਾ ਸਰ ਐਕਚੁਅਲੀ ਇਹ ਕੱਲ ਸ਼ਾਮ ਨੂੰ ਸਰਦੀਪਿੰਡ ਦੇ ਵਾਸੀਆਂ ਨੂੰ ਥੱਲੇ ਜੋ ਸਾਡੀ ਮੇਨ ਰੋਡ ਜਾਂਦੀ ਹੈ ਉਸ ਤੋਂ ਬੀਟੀ ਪਤਾ ਪਤਾ ਚੱਲਿਆ ਸੀਗਾ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਉਸ ਤੋਂ ਬਾਅਦ ਅਸੀਂ ਬੱਚੇ ਨੂੰ ਲੈ ਕੇ ਜੋ ਵੀ ਬੱਚੇ ਦੀ ਦੇਖਭਾਲ ਸੀ ਸਾਡੇ ਸਰਪੰਚ ਸਾਹਿਬ ਨੇ ਆਪਣੇ ਘਰੇ ਆ ਕੇ ਕੀਤੀ ਹੈ ਮੌਕੇ ਤੇ ਅਸੀਂ ਪੁਲਿਸ ਨੂੰ ਬੁਲਾਇਆ ਸੀਗਾ ਬਟ ਉਸ ਟਾਈਮ ਤੇ ਉਹਨਾਂ ਨੇ ਕਿਹਾ ਸੀ ਕਿ ਰਾਤ ਨੂੰ ਹੁਣ ਕਰਕੇ ਬੱਚੀ ਥੋੜੀ ਅਨਕੰਫਰਟੇਬਲ ਹੈ ਗਈ ਹੈ ਇਸ ਕਰਕੇ ਆਪਾਂ ਉਹਨੂੰ ਆਪਣੇ ਕੋਲ ਹੀ ਰੱਖ ਲੀਜੀ ਬਾਕੀ ਸਵੇਰੇ ਆਪਾਂ ਰਾਤ ਤੋਂ ਹੀ ਮਤਲਬ ਕਿ ਸਾਰੇ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਐਕਸਪਲੋਰ ਕਰ ਦਿੱਤਾ ਜਿਸ ਕਰਕੇ ਕਾਫੀ ਜਗ੍ਹਾ ਤੇ ਕਿ ਇਹ ਵੀਡੀਓ ਵਾਇਰਲ ਹੋ ਗਈ ਸੀ ਬਿਲਕੁਲ ਬਿਲਕੁਲ ਇੱਥੇ ਕੋਈ ਸ਼ੱਕ ਨਹੀਂ ਹੈ ਬਿਲਕੁਲ ਬਿਲਕੁਲ ਇੱਥੇ ਕੋਈ ਗਲਤ ਸ਼ੱਕ ਵਾਲੀ ਗੱਲ ਨਹੀਂ ਸਰਪੰਚ ਸਾਹਿਬ ਦਾ ਹੀ ਦੇਖੋ ਸਾਰਾ ਹੀ ਯੋਗਦਾਨ ਸਰਪੰਚ ਸਾਹਿਬ ਦਾ ਹੀ ਹੈਗਾ ਜਸ ਬਿਕੋਜ਼ ਆ ਉਹਨਾਂ ਨੇ ਰਾਤ ਦੇ ਉਰਾਦੇ ਬੇਟੀ ਦੇ ਨਾਲ ਹੀ ਸੀਗੇ ਉਹਨਾਂ ਨੇ ਇੱਕ ਮਿੰਟ ਲਈ ਵੀ ਬੇਟੀ ਨੂੰ ਨਹੀਂ ਛੱਡਿਆ ਬਾਕੀ ਜੋ ਵੀ ਉਹਨਾਂ ਤੋਂ ਸਰਦਾ ਸੀ ਉਹਨਾਂ ਨੇ ਉਸ ਤੋਂ ਵੱਧ ਕੀ ਕੀਤਾ ਬਾਕੀ ਸੋਸ਼ਲ ਮੀਡੀਆ ਦੇ ਥਰੂ ਆਪਾਂ ਉਸ ਚੀਜ਼ ਨੂੰ ਐਕਸਪੈਂਡ ਕੀਤਾ ਜਿਹਦੇ ਕਰਕੇ ਸਾਨੂੰ ਉਸ ਵੀਰੇ 10 ਵਜੇ ਤੱਕ ਇੱਕ ਪੋਜ਼ਿਟਿਵ ਰਿਸਪੌਂਸ ਮਿਲਿਆ ਜਿਹਦੇ ਕਰਕੇ ਆਪਾਂ ਬੇਟੀ ਦੇ ਪੇਰੈਂਟਸ ਨਾਲ ਕੰਟੈਕਟੇਬਲ ਹੋਏ ਬੱਚੀ ਬਹੁਤ ਹੀ ਡਰੀ ਹੋਈ ਸੀ ਰੋ ਰਹੀ ਸੀ ਅਸੀਂ ਬੜਾ ਔਖਾ ਇਹਨੂੰ ਸੰਭਾਲਿਆ 2-3 ਘੰਟੇ ਦਾ ਬੱਚੀ ਰੋਂਦੀ ਰਹੀ ਐ ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਅੰਦਰ ਲੈ ਕੇ ਆਏ ਆਪਣੇ ਰੂਮ 'ਚ ਫਿਰ ਉਸ ਤੋਂ ਬਾਅਦ ਰਿਲੈਕਸ ਹੋਈ ਐ ਹਾਂਜੀ ਬਿਲਕੁਲ ਤੁਸੀਂ ਵੀ ਕੱਲ ਮੈਂ ਦੇਖਿਆ ਕਿ ਤੁਸੀਂ ਇਹਨੂੰ ਫੜਿਆ ਕਿ ਬੱਚਾ ਮੰਗ ਜਿਹੜਾ ਹੈ ਨਾ ਕੱਲ ਉਹਨੂੰ ਪੂਰੀ ਰਾਤ ਆਪਣੇ ਕੋਲ ਰੱਖਿਆ ਚਲੋ ਸਾਰੇ ਸਾਡੇ ਫਰਜ਼ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਦਾਂ ਦਾ ਕੰਮ ਕੋਈ ਵੀ ਕੋਈ ਵੀ ਪੇਰੈਂਟਸ ਇਦਾਂ ਦਾ ਕੰਮ ਨਾ ਕਰੇ ਨਾ ਆਪਣੇ ਬੱਚਿਆਂ ਨਾਲ ਇਹ ਬਹੁਤ ਹੀ ਗਲਤ ਹੈ ਜਿਨੇ ਵੀ ਕੀਤਾ ਜਾਣ ਬੁੱਝ ਕੇ ਕੀਤਾ ਜਾਂ ਹੋਇਆ ਇਹ ਸਾਨੂੰ ਨਹੀਂ ਪਤਾ ਪਰ ਜਿਨੇ ਵੀ ਕੀਤਾ ਬਹੁਤ ਹੀ ਗਲਤ ਕੀਤਾ